ਇਹ ਮੈਂਡੇਟਰੀ ਹੈ ਬਾਰਕੋਡ, ਜਿਸ ਪਟਾਕੇ ਦੇ ਨਹੀਂ ਹੈਗਾ, ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਉਹ ਲਓ ਹੀ ਨਾ, ਕਿਉਂਕਿ ਬਾਰਕੋਡ ਦਾ ਮਤਲਬ ਹੈ ਇਹ ਨੀਰੀ ਅਪਰੂਵਡ ਹੈ। ਨੀਰੀ ਹੈ ਜੀ ਇੱਕ ਇੰਸਟੀਚਿਊਟ ਹੈ ਜਿਹੜਾ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੇ ਅੰਡਰ ਹੈ, ਤੇ ਕੋਈ ਵੀ ਬਾਰਕੋਡ ਵਾਲਾ ਜਿਹੜਾ ਕੋਈ ਪਟਾਕਾ ਤੁਸੀਂ ਦੇਖੋਗੇ ਨਾ, ਉਹ ਨੀਰੀ ਅਪਰੂਵਡ ਹੀ ਹੋਏਗਾ। ਉਹ ਸਕੈਨ ਕਰ ਸਕਦੇ ਹੋ ਤੁਸੀਂ, ਉਹ ਤੇ ਨੀਰੀ ਦਾ ਸਰਟੀਫਿਕੇਟ ਆਏਗਾ।
ਇਹ ਵੀ ਬਹੁਤ ਇੰਪੋਰਟੈਂਟ ਹੈ। ਠੀਕ ਹੈ, ਇਹ ਬਹੁਤ ਸਾਰੀ ਚੀਜ਼ਾਂ ਜਿਹੜੀ ਹੁਣ ਨਵੀਂ ਆਈਆਂ।
ਜੀ ਜੀ ਬਿਲਕੁਲ।
ਸਰ, ਇਹ ਕੀ ਹੈ? Gold spider sir?
ਇਹ ਗੋਲਡ ਸਪਾਈਡਰ ਹੈ ਜੀ, ਜਿਸ ਤਰ੍ਹਾਂ ਮੱਕੜੀ ਦਾ ਜਾਲਾ ਹੁੰਦਾ, ਜਦੋਂ ਬਲਾਸਟ ਹੁੰਦਾ ਇਹ ਉੱਪਰ ਜਾਲੇ ਟਾਈਪ ਬਣ ਜਾਂਦਾ।
ਅੱਛਾ, ਇਹ ਵੀ ਨਈ ਵੈਰਾਈਟੀ ਹੈ ਸਰ ਜਾਂ ਕਿਸ ਤਰ੍ਹਾਂ?
ਜੀ ਜੀ, ਇਹ ਵੀ ਨਹੀਂ ਹੈ ਜੀ। ਇੱਕ ਇਹ ਦੇਖੋ ਸਟੇਡੀਅਮ ਸ਼ਾਟਸ ਹੈ ਜੀ, ਐਵੇਂਜਰ, ਇਹ 9 ਸ਼ੂਟਰਸ ਹੈ ਜੀ।
ਅੱਛਾ, ਇਹ ਤਾਂ ਬਹੁਤ ਵੱਡਾ ਇਹਦੇ 'ਚ।
ਇਹ ਜਿਹੜੇ ਹੈ ਸਟੇਡੀਅਮ ਸ਼ਾਟਸ, ਇਹ ਸੈਲੀਬ੍ਰੇਸ਼ਨ ਵਾਸਤੇ ਚੱਲਦੇ ਆ। ਬੇਸਿਕਲੀ ਇਹਨਾਂ ਵਾਸਤੇ ਖੁੱਲੀ ਜਗ੍ਹਾ ਚਾਹੀਦੀ ਹੁੰਦੀ ਹੈ, ਤੇ ਜਿੱਥੇ ਮੈਚ ਵਗੈਰਾ ਹੋਵੇ, ਕੋਈ ਮਤਲਬ ਕੋਈ ਇਵੈਂਟ ਹੋ ਰਿਹਾ, ਇਹ ਉੱਥੇ ਚਲਾਉਣ ਵਾਸਤੇ ਹੁੰਦੇ ਜੀ ਸਾਰੇ।
ਓਕੇ, ਯਾਨੀ ਕਿ ਇਹ ਵੀ ਇਹਨਾਂ ਦਾ ਟਾਈਮਿੰਗ ਵੀ ਮੈਨੂੰ ਲੱਗਦਾ ਜ਼ਿਆਦਾ।
ਟਾਈਮਿੰਗ ਵੀ ਬਹੁਤ ਅੱਛੀ ਹੁੰਦੀ ਹੈ ਜੀ, ਔਰ ਇਹਨਾਂ ਦਾ ਬਲਾਸਟ ਸ਼ੂਟ ਅੱਛਾ ਹੁੰਦਾ ਇਹਨਾਂ ਦਾ।
ਤੇ ਗਿਟਾਰ ਵੀ ਕੋਈ?
ਸਰ ਇਹ ਗਿਟਾਰ ਹੁੰਦੀ ਹੈ ਜੀ, ਇਹ ਵੀ ਇੱਕ ਅਨਾਰ ਹੈ, ਬੱਚਿਆਂ ਦੇ ਚਲਾਉਣ ਵਾਸਤੇ ਹੈ ਜੀ।
ਅੱਛਾ,
ਗਿਟਾਰ ਸ਼ੇਪ 'ਚ ਬਣਿਆ ਹੋਇਆ, ਕੋਲਡ ਅਨਾਰ ਹੈ, ਐਨਵਾਇਰਮੈਂਟ ਸੇਫ ਲਈ ਹੈ, ਬੱਚਿਆਂ ਲਈ ਵੀ ਸੇਫ ਹੈ। ਤੁਸੀਂ ਅੱਗੇ ਹੱਥ ਵੀ ਕਰ ਦੋਗੇ, ਕੋਲਡ ਅਨਾਰ ਹੁੰਦਾ, ਇਹ ਹੱਥ ਨੂੰ ਕੋਈ ਨੁਕਸਾਨ ਨਹੀਂ ਕਰੇਗਾ, ਸਕਿਨ ਨੂੰ ਕੋਈ ਨੁਕਸਾਨ ਨਹੀਂ ਕਰੇਗਾ।
ਯਾਨੀ ਕਿ ਕੋਈ ਨੁਕਸਾਨ ਨਹੀਂ, ਇਹ ਵੀ ਸੇਫਲੀ ਹੈ।
ਨਹੀਂ ਜੀ ਨਹੀਂ, ਬਿਲਕੁਲ।
ਤੇ ਬਹੁਤ ਸਾਰੀ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਨੇ। ਔਰ ਇੱਕ ਸਰ ਕੈਂਡਲ ਜਿਹੜੀ ਹੈਗੀ ਹੈ, ਇਸ ਵਾਰੀ ਕਾਫੀ ਅਸੀਂ ਦੇਖ ਰਹੇ ਹਾਂ ਕਿ ਬੜਾ ਕਲਰਫੁਲ ਦੇ ਨਾਲ ਨਾਲ ਕਾਫੀ ਜਿਹੜੀ ਹੈਗੀ ਉਹਦੀ ਬਣਾਵਟ ਬੜੀ ਕਾਫੀ ਦੇਖਣ ਨੂੰ।
ਜੀ ਜੀ, ਜਿਸ ਤਰ੍ਹਾਂ ਕਿ ਦੀਵਾਲੀ ਜਿਹੜਾ ਹੈ ਕਿ ਕਲਰਫੁਲ ਤਿਉਹਾਰ ਹੈ, ਤੇ ਇਹਦੇ ਲਈ ਸਾਰੀ ਕਲਰਫੁਲ ਚੀਜ਼ਾਂ ਹੀ ਵਿਕਦੀਆਂ ਜੀ। ਵੈਰਾਈਟੀ ਵੀ ਨਵੀਂ ਹੈ, ਔਰ ਇਹਨਾਂ ਦੇ ਨਾ ਜਿਹੜੀ ਮਤਲਬ ਸਟਾਈਲ ਵੀ ਨਵਾਂ ਹੈ, ਸਿਰਫ ਜਲਾਣ ਤੱਕ ਮਤਲਬ ਨਹੀਂ, ਇਹ ਫਲੋਟ ਵੀ ਕਰਦੀਆਂ, ਪਾਣੀ ਦੇ ਉੱਪਰ ਤੈਰਦੀਆਂ ਜੀ ਇਹ।
ਅੱਛਾ, ਇਹਦਾ ਇਹ ਵੀ ਬੈਨੀਫਿਟ ਹੈ।
ਜੀ ਬਿਲਕੁਲ, ਪੈਰਾਫਿਨ ਦੀ ਹੈ ਜੀ ਇਹ ਬਿਲਕੁਲ, ਔਰ ਪਾਣੀ ਦੇ ਉੱਪਰ ਫਲੋਟ ਵੀ ਕਰੇਗੀ ਇਹ।
ਤੇ ਬਹੁਤ ਸਾਰੀ ਜਿੱਦਾਂ ਭਾਜੀ ਨੇ ਵੀ ਦੱਸਿਆ ਕਿ ਬਹੁਤ ਸਾਰੀ ਇਸ ਤਰ੍ਹਾਂ ਦੇ ਆਈਟਮ ਜਿਹੜੇ ਨਵੇਂ ਆਏ ਨੇ ਔਰ ਕਹਿ ਸਕਦੇ ਹਾਂ ਕਿ ਐਨਵਾਇਰਮੈਂਟ ਸੇਫਲੀ ਤਾਂ ਹੈ ਹੀ ਹੈ। ਇਹ ਬੱਚਿਆਂ ਦੀ ਗਨਸ ਨੇ, ਇਹ ਵੀ ਸਰ ਇਸ ਵਾਰ ਇਹਦੇ ਵਿੱਚ ਵੀ ਕਾਫੀ ਵੈਰਾਈਟੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਵੈਰਾਈਟੀ ਹੈ ਸਰ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਹੈ, ਮੈਟਲ 'ਚ ਵੀ ਹੈ ਜੀ, ਇਹਦੇ 'ਚ ਪਲਾਸਟਿਕ 'ਚ ਵੀ ਹੈ, ਟੌਇਜ਼ ਬੱਚਿਆਂ ਦੇ ਖੇਲਣ ਵਾਸਤੇ ਹਰ ਤਰ੍ਹਾਂ ਦੀ ਵੈਰਾਈਟੀ ਹੈ ਆਪਣੇ ਕੋਲ।
ਠੀਕ ਹੈ, ਜਿਹੜੇ ਹੋਰ ਕਈ ਜਿਹੜੇ ਲੋਕ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ।
हिमाचल से, मंडी से।
हिमाचल से, तो यानी कि बड़ा क्रेज है कुराली का है कि हिमाचल से आके।
हाँ जी। हाँ जी, हाँ जी।
चलो, बहुत बढ़िया है। पाजी कहाँ से हो?
ਭਾਜੀ ਮੈਂ ਪਠਾਨਕੋਟ ਤੋਂ।
ਪਠਾਨਕੋਟ। ਕਿੰਨੀ ਦੂਰੋਂ ਆਏ ਇਹ ਲੈਣ ਵਾਸਤੇ?
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ, ਇਹਨਾਂ ਦੇ ਰੇਟ ਹੈ ਬਹੁਤ ਹੀ ਜ਼ਿਆਦਾ ਜੈਨੂਅਨਸ ਹੈ ਔਰ ਕਾਫੀ ਸਾਰੀ ਸ਼ਾਪਸ ਮੈਂ ਟਰਾਈ ਕੀਤੀ, ਬਟ ਇਹਨਾਂ ਦੀ ਜੋ ਕੁਆਲਿਟੀ ਹੈ ਔਰ ਗੱਲ ਕਰਨ ਦਾ ਤਰੀਕਾ ਹੈ ਔਰ ਕਸਟਮਰ ਸੈਟੀਸਫੈਕਸ਼ਨ ਹੈ ਨਾ ਜੋ, ਬਹੁਤ ਵਧੀਆ।
ਅੱਛਾ, ਤੁਸੀਂ ਲੈ ਰਹੇ ਹੋ ਗ੍ਰੀਨ ਪਟਾਕੇ?
ਬਿਲਕੁਲ ਜੀ ਬਿਲਕੁਲ, ਹਰ ਤਰ੍ਹਾਂ ਦੇ ਪਟਾਕੇ ਗ੍ਰੀਨ।
ਚਲੋ, ਬਹੁਤ ਜ਼ਿਆਦਾ ਵੈਰਾਈਟੀਜ਼ ਬਾਰ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਦੀ ਜਿਹੜੀ ਐਕਸਾਈਟਮੈਂਟ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਵੱਖ-ਵੱਖ ਜਿਹੜੀ ਵੈਰਾਈਟੀ ਹੈ ਆਪਣੇ ਬੱਚਿਆਂ ਵਾਸਤੇ ਖਾਸ ਤੌਰ ਤੇ ਉਹ ਇੱਥੇ ਜਿਹੜੇ ਲੈਣ ਵਾਸਤੇ ਪਹੁੰਚ ਰਹੇ ਨੇ। ਕੁਰਾਲੀ ਤੋਂ ਕੈਮਰਾਮੈਨ ਜਿੰਦਰ ਕੁਮਾਰ ਨਾਲ ਮਨੋਜ ਰਾਠੀ, News18 Punjab.
ਤਾਂ ਉਧਰ ਦੀਵਾਲੀ ਨੂੰ ਲੈ ਕੇ ਬਾਜ਼ਾਰ ਸਜੇ ਹੋਏ ਨੇ, ਲੋਕ ਜ਼ੋਰ ਸ਼ੋਰ ਦੇ ਨਾਲ ਖਰੀਦਦਾਰੀ 'ਚ ਲੱਗੇ ਹੋਏ ਨੇ। ਬਠਿੰਡਾ ਮਾਰਕੀਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ News18 ਦੇ ਪੱਤਰਕਾਰ ਨੇ ਬਾਜ਼ਾਰ ਦੀਆਂ ਰੌਣਕਾਂ ਨੂੰ ਕੈਮਰੇ 'ਚ ਕੈਦ ਕੀਤਾ।
ਦੀਵਾਲੀ ਦਾ ਤਿਉਹਾਰ ਆਉਂਦੇ ਹੀ ਬਾਜ਼ਾਰਾਂ ਦੇ ਵਿੱਚ ਰੌਣਕਾਂ ਨਜ਼ਰ ਆ ਰਹੀਆਂ ਨੇ। ਇੱਕ ਵਾਰ ਤਸਵੀਰਾਂ ਵੇਖੋ ਕਿ ਕਿਸ ਤਰ੍ਹਾਂ ਦੀ ਖਰੀਦਦਾਰੀ ਹੈ ਉਹ ਸ਼ਹਿਰ ਦੇ ਵਿੱਚ ਹੋ ਰਹੀ ਹੈ। ਰੰਗ ਬਰੰਗੀਆਂ ਲੜੀਆਂ ਨੇ ਜਿਹੜੀਆਂ ਉਹ ਤੁਹਾਨੂੰ ਨਜ਼ਰ ਆ ਰਹੀਆਂ ਨੇ ਔਰ ਹਰ ਕਿਸੇ ਦੀ ਤਮੰਨਾ ਹੁੰਦੀ ਹੈ ਕਿ ਘਰ ਨੂੰ ਡੈਕੋਰੇਟ ਕੀਤਾ ਜਾਵੇ, ਘਰ ਨੂੰ ਸੁੰਦਰ ਲੜੀਆਂ ਦੇ ਨਾਲ ਸਜਾਇਆ ਜਾਵੇ। ਹਾਲਾਂਕਿ ਮਾਰਕੀਟ ਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ LED lights ਆ ਗਈਆਂ, ਇਸ ਤਰ੍ਹਾਂ ਦੀਆਂ ਲੜੀਆਂ ਆ ਗਈਆਂ ਜਿਨ੍ਹਾਂ ਦੇ ਨਾਲ ਘਰ ਨੂੰ ਡੈਕੋਰੇਟ ਕੀਤਾ ਜਾ ਰਿਹਾ। ਹਾਲਾਂਕਿ ਮੇਡ ਇਨ ਇੰਡੀਆ ਵਾਲਾ ਸਮਾਨ ਵੀ ਕਾਫੀ ਪਹਿਲਾਂ ਦੇ ਮੁਕਾਬਲੇ ਮਾਰਕੀਟ 'ਚ ਆ ਗਿਆ, ਪਰ ਜ਼ਿਆਦਾਤਰ ਚਾਈਨੀਜ਼ ਲੜੀਆਂ ਨੇ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਸ਼ੋਭਾ ਬਣੀਆਂ ਹੋਈਆਂ ਨੇ।
ਸਰ, ਇੰਡੀਅਨ ਲੜੀ ਵੀ ਹੈ, ਚਾਈਨਾ ਵੀ ਹੈ। ਜਿਹੜੀ ਇੰਡੀਅਨ ਲੜੀ ਹੈ, ਥੋੜ੍ਹਾ ਜਿਹਾ ਉਹਦਾ ਕੰਟਰਾਸਟ ਜ਼ਿਆਦਾ, ਜਿਹੜੀ ਚਾਈਨਾ ਲੜੀ ਹੈ ਉਹ ਥੋੜ੍ਹੀ ਜਿਹੀ ਡਲ ਹੈ। ਵਿਕਦੀਆਂ ਦੋਨੋਂ ਹੀ ਹੈ।
ਡਿਮਾਂਡ ਕਿਹਦੀ ਜ਼ਿਆਦਾ?
ਇੰਡੀਅਨ ਦੀ, ਇੰਡੀਆ ਦੀ ਜ਼ਿਆਦਾ ਡਿਮਾਂਡ ਹੈ ਜੀ ਅਤੇ ਲੌਂਗ ਲਾਈਫ ਹੈ।
ਕਿੰਨੇ ਤਰ੍ਹਾਂ ਦੀਆਂ ਲੜੀਆਂ ਨੇ ਤੁਹਾਡੇ ਕੋਲ? ਜੇ ਗਿਣਨਾ ਹੋਵੇ ਲਗਭਗ ਕਿੰਨੇ ਕੁ ਤਰ੍ਹਾਂ ਦੀ ਆਈਟਮਸ ਹੈਗੀ?
80 ਪ੍ਰਕਾਰ ਦੀਆਂ ਜੀ। ਹਰ ਤਰ੍ਹਾਂ ਦੇ ਮਾਡਲ ਅਲੱਗ-ਅਲੱਗ ਪਏ ਆ ਜੀ ਅਤੇ ਹਰ ਕਲਰ ਦੇ ਵਿੱਚ ਪਈਆਂ, ਮਲਟੀ ਵੀ ਪਈਆਂ ਔਰ ਸਿੰਗਲ ਵੀ ਪਈਆਂ।
ਕਿਵੇਂ ਦੇਖ ਰਹੇ ਹੋ, ਖਰੀਦਦਾਰੀ ਹੋ ਰਹੀ ਹੈ ਲੜੀਆਂ ਦੀ, ਕੀ ਕਹੋਗੇ ਲਾਈਟਸ ਬਾਰੇ?
बस लाइट से रौनक लग जाती है।
तो पहले जो ट्रेंड होता था कि दीवे जलाते थे, अब वो ट्रेंड कम हो रहा है, लगता नहीं इस लड़ियों ने वो जगह ले ली है?
नहीं, दिए अपनी जगह, लड़ियाँ अपनी जगह, दोनों ही बेस्ट हैं। चाहे आप दिए जगाओ तो भी सही है, लड़ियाँ लगाओ तो भी सही है।
ਕਿਸ ਤਰ੍ਹਾਂ ਦੀ ਸੇਲ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਆ ਮਾਰਕੀਟ 'ਚ? ਲੜੀਆਂ ਜ਼ਿਆਦਾ ਚਾਈਨੀਜ਼ ਵਿਕ ਰਹੀਆਂ ਨੇ, ਇੰਡੀਅਨ ਵਿਕ ਰਹੀਆਂ ਨੇ?
ਨਹੀਂ, ਚਾਈਨੀਜ਼ ਵਿਕ ਰਹੀ ਜੀ। ਜੈਸੇ ਆ ਆ ਗਈ ਨਾ 12 ਵਾਟ ਆ ਗਈ, ਵਾਈਟ ਆ ਗਈ, ਇਹਨਾਂ ਦੀ ਡਿਮਾਂਡ ਸਭ ਤੋਂ ਜ਼ਿਆਦਾ ਹੈ। ਉਸ ਤੋਂ ਬਾਅਦ ਜਿਵੇਂ 15 ਮੀਟਰ ਆ ਗਈ, ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਜੋ ਇਸ ਤਰ੍ਹਾਂ ਦੀ ਲੜੀ ਆ ਗਈ ਜਗ ਬੁਝਣ ਵਾਲੀ, ਇਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈ।
ਲੱਗਦਾ ਵੀ ਦੀਵਾਲੀ ਦਾ ਤਿਉਹਾਰ ਚੇਂਜ ਹੋ ਗਿਆ ਪਹਿਲਾਂ ਦੇ ਮੁਕਾਬਲੇ?
ਪਹਿਲਾਂ ਚੇਂਜ ਤਾਂ ਹੈ ਜੀ, ਪਰ ਦੀਵੇ ਸਾਰੇ ਜਲਾਉਂਦੇ ਹੀ ਆ। ਘਿਓ ਜਲਾਉਣਾ ਜਾਂ ਤੇਲ ਜਲਾਉਣਾ ਇੱਕ ਸ਼ੁਭ ਹੈ। ਇਹ ਲੜੀਆਂ ਲੱਗ ਗਈਆਂ ਆਰਟੀਫਿਸ਼ਲ ਹੈ, ਇਹਦੇ 'ਚ ਸਹੀ ਨਹੀਂ ਕੰਮ। ਅਸੀਂ ਆ 6-7 ਲੜੀਆਂ ਲੈ ਕੇ ਗਏ ਆ, ਇੱਕ ਵੀ ਨਹੀਂ ਚੱਲੀ, ਵਾਪਸ ਕਰਨ ਆਏ ਆ, ਹੁਣ ਲੈ ਨਹੀਂ ਰਹੇ।
ਮਾਰਕੀਟ ਹੈ ਜਿਹੜੀ ਉਹ ਚਾਈਨੀਜ਼ ਲੜੀਆਂ ਨੇ ਕਿਤੇ ਨਾ ਕਿਤੇ ਖਤਮ ਕਰ ਦਿੱਤੀ ਹੈ ਔਰ ਦੂਸਰੇ ਪਾਸੇ ਗਾਹਕ ਨੇ ਉਹ ਵੀ ਕਿਤੇ ਨਾ ਕਿਤੇ ਚਾਈਨੀਜ਼ ਦੀ ਡਿਮਾਂਡ ਕਰਦੇ ਨੇ। ਦੱਸ ਰਹੇ ਕਿ ਇਹਦਾ ਕੰਟਰਾਸਟ ਥੋੜਾ ਜ਼ਿਆਦਾ ਹੁੰਦਾ, ਤਾਂ ਕਰਕੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਹੋ ਰਹੀ ਹੈ ਔਰ ਇਹਨਾਂ ਲੜੀਆਂ ਦੇ ਨਾਲ ਦੀਵਾਲੀ ਦੇ ਤਿਉਹਾਰ ਨੂੰ ਰੰਗੀਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਸੂਰਜ ਭਾਨ, News18 Punjab.
ਹੁਣ ਗੱਲ ਲੁਧਿਆਣਾ ਦੀ। ਲੁਧਿਆਣਾ ਦੇ ਪੌਸ਼ ਏਰੀਆ ਕੁਮਾਰ ਮੰਡੀ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ, ਜਿੱਥੇ ਬਾਜ਼ਾਰ ਸਜੇ ਨਜ਼ਰ ਆ ਰਹੇ ਨੇ ਤਾਂ ਉੱਥੇ ਹੀ ਦੁਕਾਨਦਾਰਾਂ ਦੇ ਵਿੱਚ ਵੀ ਦੀਵਾਲੀ ਨੂੰ ਲੈ ਕੇ ਉਤਸ਼ਾਹ ਪਾਇਆ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਆਪਣੇ ਘਰਾਂ ਨੂੰ ਸਜਾਉਣ ਦੇ ਲਈ ਸਜਾਵਟ ਦਾ ਸਮਾਨ ਖਰੀਦਿਆ ਜਾ ਰਿਹਾ ਹੈ।
ਅਸੀਂ ਮੌਜੂਦ ਹਾਂ ਲੁਧਿਆਣਾ ਦੇ ਪੌਸ਼ ਏਰੀਆ ਘੁਮਾਰ ਮੰਡੀ ਔਰ ਉੱਥੇ ਦੀਆਂ ਰੌਣਕਾਂ ਦਿਖਾਵਾਂਗੇ ਕਿ ਬਾਜ਼ਾਰ ਜਿਹੜੇ ਨੇ ਸੱਜ ਚੁੱਕੇ ਨੇ, ਦੁਕਾਨਾਂ ਸੱਜ ਚੁੱਕੀਆਂ ਨੇ, ਲੋਕ ਵੀ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਖਾਸ ਕਰ ਲੁਧਿਆਣੇ ਦਾ ਘੁਮਾਰ ਮੰਡੀ ਇਲਾਕਾ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੀਆਂ ਦੁਕਾਨਾਂ ਨੇ ਉਹ ਸੱਜ ਚੁੱਕੀਆਂ ਨੇ, ਕਿਉਂਕਿ ਦੀਵਾਲੀ ਦੇ ਪਵਿੱਤਰ ਤਿਉਹਾਰ ਮੌਕੇ ਲੋਕ ਖਰੀਦਦਾਰੀ ਕਰਦੇ ਨੇ। ਤਾਂ ਇੱਧਰ ਵੀ ਜਿਹੜੀਆਂ ਤਸਵੀਰਾਂ ਦੇਖ ਸਕਦੇ ਨੇ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਸ਼ਾਪਿੰਗ ਦਾ ਸਮਾਨ ਹੋਵੇ, ਕੋਈ ਵੀ ਘਰ ਦਾ ਸਮਾਨ ਖਰੀਦਣਾ ਹੋਵੇ, ਕਿਸੇ ਤਰ੍ਹਾਂ ਦੀ ਵੀ ਡਿਜ਼ਾਈਨ ਦਾ ਸਮਾਨ ਖਰੀਦਣਾ ਹੋਵੇ ਤਾਂ ਲੋਕ ਜ਼ਰੂਰ ਪਹੁੰਚੇ ਹੋਏ ਨੇ। ਤਾਂ ਇਹ ਕਿਹਾ ਜਾ ਸਕਦਾ ਲੋਕਾਂ ਵੱਲੋਂ ਜਿਹੜੀ ਆ ਖਰੀਦਦਾਰੀ ਵੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਦਿਖਾਉਣ ਦਾ ਜ਼ਰੂਰ ਯਤਨ ਕਰ ਰਹੇ ਹਾਂ ਕਿ ਲੋਕਾਂ ਦੇ ਵੱਲੋਂ ਖਰੀਦਦਾਰੀ ਜ਼ਰੂਰ ਕੀਤੀ ਜਾ ਰਹੀ ਆ। ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਇਹ ਲੁਧਿਆਣੇ ਦਾ ਪੌਸ਼ ਇਲਾਕਾ ਘੁਮਾਰ ਮੰਡੀ ਹੈ। ਤਾਂ ਇਸੇ ਜਿਹੜਾ ਖਾਸ ਕਰ ਇਸ ਮਾਰਕੀਟ ਦੇ ਵਿੱਚ ਲੋਕ ਜਿਹੜੇ ਦੂਰ ਦਰਾਡੇ ਤੋਂ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਸਜਾਵਟ ਜਿਹੜੀ ਆ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਲੋਕ ਜਿਹੜੇ ਆ ਸਜਾਵਟ ਦਾ ਸਮਾਨ ਲੈਣ ਵੀ ਪਹੁੰਚੇ ਨੇ ਤੇ ਖਾਸ ਕਰ ਜਿਹੜੀ ਇਸ ਮਾਰਕੀਟ ਦੇ ਵਿੱਚ ਜਿਹੜੀ ਰੌਣਕ ਵੀ ਜ਼ਰੂਰ ਬਰਕਰਾਰ ਹੈਗੀ ਆ। ਤਾਂ ਤਸਵੀਰਾਂ ਦਿਖਾ ਦਈਏ ਕਿ ਆਵਾਜਾਈ ਵੀ ਹੈਗੀ ਆ, ਪਰ ਦੂਸਰੇ ਪਾਸੇ ਬਾਜ਼ਾਰ ਵੀ ਸੱਜ ਚੁੱਕੇ ਨੇ, ਲੋਕ ਖਰੀਦਦਾਰੀ ਵੀ ਕਰਨ ਪਹੁੰਚੇ ਹੋਏ ਨੇ। ਔਰ ਅਸੀਂ ਦੁਕਾਨ ਤੇ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੀ ਸਜਾਵਟ ਹੋਈ ਆ, ਕਿਸ ਤਰੀਕੇ ਦੇ ਨਾਲ ਗ੍ਰਾਹਕ ਆ ਰਹੇ ਨੇ ਜਾਂ ਕਿਸ ਤਰੀਕੇ ਦੇ ਨਾਲ ਰੌਣਕ ਹੈ। ਤਾਂ ਇਹ ਤਸਵੀਰ ਜਿਹੜੀ ਹੈ ਜ਼ਰੂਰ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਦੁਕਾਨ ਦੇ ਅੰਦਰ ਸਜਾਵਟ ਪੂਰੇ ਤਰੀਕੇ ਦੇ ਨਾਲ ਹੋ ਚੁੱਕੀ ਹੈ, ਲੋਕ ਖਰੀਦਦਾਰੀ ਕਰਨ ਦੇ ਲਈ ਆਉਣ, ਉਹਨਾਂ ਨੂੰ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਮਿਲੇ। ਤਾਂ ਇਹ ਵੀ ਕਿਤੇ ਨਾ ਕਿਤੇ ਇੱਕ ਖਿੱਚ ਦਾ ਕੇਂਦਰ ਜਿਹੜੀ ਹੈ ਦੁਕਾਨ ਜ਼ਰੂਰ ਬਣੀ ਹੈ। ਸਾਡੇ ਨਾਲ ਦੁਕਾਨ ਦੇ ਓਨਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿਸ ਤਰੀਕੇ ਦੇ ਨਾਲ ਇਸ ਵਾਰ ਜਿਹੜਾ ਦੀਵਾਲੀ ਦਾ ਤਿਉਹਾਰ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਔਰ ਕਿਸ ਤਰੀਕੇ ਦੀ ਜਿਹੜੀ ਵੈਰਾਈਟੀ ਹੈ ਇਸ ਵਾਰ ਜਿਹੜੀ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣੇਗੀ?
हैप्पी दिवाली एवरीवन। तो इस बार काफ़ी रौनक है मार्केट में, लोग 1-2 हफ्ते पहले आ रहे हैं और शॉपिंग कर रहे हैं दिवाली की। काफ़ी डिफरेंट आइटम्स आई हैं इस बार, बंधनवार, तोरण वगैरह, पूरी हमने दुकान अपनी डेकोरेट कर ली है इन चीज़ों पे। तो गाहक भी है, कस्टमर भी है, कस्टमर डिफरेंट डिफरेंट वैरायटीज़ मांगते हैं, तो या काफ़ी अच्छा चल रहा है रिस्पॉन्स अभी तो।
ਅੱਛਾ ਮੈਮ, ਲੱਗਦਾ ਹਰ ਵਾਰ ਜਿਹੜੀ ਨਵੀਂ ਵੈਰਾਈਟੀ ਜਿਹੜੇ ਆ ਖਾਸ ਕਰ ਆਨਲਾਈਨ ਜਿਹੜੀਆਂ ਚੀਜ਼ਾਂ ਨੂੰ ਦੇਖਿਆ ਜਾਂਦਾ, ਫੋਟੋ ਲਿਆ ਕੇ ਦਿਖਾਈ ਜਾਂਦੀ ਹੈ ਕਿ ਇਹ ਚੀਜ਼ ਮਿਲ ਜੂਗੀ, ਤਾਂ ਉਹ ਵੀ ਕਿਤੇ ਨਾ ਕਿਤੇ ਲੱਗਦਾ ਕਿ ਉਹ ਵੀ ਚੀਜ਼ ਇਸ ਵਾਰ ਜਿਹੜੀ ਹੈ ਲੋਕਾਂ ਲਈ ਟ੍ਰੈਂਡਿੰਗ ਹੈਗੀ ਹੈ, ਲੋਕਾਂ ਲਈ ਉਹ ਚੀਜ਼ ਜਿਹੜੀ ਹੈ ਉਹ ਵੀ ਲਿਆਣੀ ਜ਼ਰੂਰੀ ਹੋ ਗਈ ਦੁਕਾਨਾਂ ਤੇ।
ऑनलाइन आइटम्स का सर ये रहता है, ऑनलाइन काफ़ी आइटम्स चाइनीज़ दिखाते हैं और उनके रेट भी कम होते हैं, बट वो घर पे जब आती है उस टाइम कुछ ना पीस ब्रोकन होते हैं, तो उस टाइम डैमेज होते हैं, उस टाइम आप कुछ नहीं कर सकते। बट अगर आप खुद जाके शॉप्स पे शॉपिंग करते हो, आपको पीस देखने को मिलता है, वैरायटी देखने को मिलती है कि मार्केट में नया ट्रेंड क्या है, वो देख एक्सप्लोर करने को मिलता है, तो उससे आपको सिक्योरिटी भी होती है और आपको कलेक्शन भी दिखती है नवी जो मार्केट में आई है। तो वो मेरे ख्याल से बेटर ऑप्शन है instead of being online shopping.
ਤਾਂ ਬਿਲਕੁਲ ਇਹ ਕਿਹਾ ਜਾ ਸਕਦਾ ਕਿ ਦੁਕਾਨਾਂ ਤੇ ਸਜਾਵਟ ਜ਼ਰੂਰ ਹੋ ਚੁੱਕੀ ਹੈ। ਕੁਝ ਲੋਕ ਵੀ ਨੇ, ਗੱਲਬਾਤ ਕਰਾਂਗੇ। ਬਾਈ ਜੀ, ਦੀਵਾਲੀ ਨੂੰ ਲੈ ਕੇ ਸ਼ਾਪਿੰਗ ਹੋ ਰਹੀ ਹੈ?
ਹਾਂਜੀ ਵੀਰੇ।
ਅੱਛਾ, ਕਿਸ ਤਰੀਕੇ ਦੀ ਐਕਸਾਈਟਮੈਂਟ ਰਹਿੰਦੀ ਹੈ, ਕਿਉਂਕਿ ਦੀਵਾਲੀ ਤੇ ਆਮ ਤੌਰ ਤੇ ਪੋਸ਼ ਏਰੀਆ ਘੁਮਾਰ ਮੰਡੀ ਦਾ?
ਬਹੁਤ ਵਧੀਆ ਵੀਰੇ, ਠੀਕ ਹੈ ਜੀ ਸਾਰਾ ਕੁਛ, ਨਾਲੇ ਆਪਣਾ ਸ਼ੋਪਿੰਗ ਵਗੈਰਾ ਵਧੀਆ, ਨਾਲੇ ਸਮਾਨ ਸਾਰਾ ਵਧੀਆ ਮਿਲਦਾ ਵੀਰੇ ਅਤੇ ਆਪਣਾ ਪੂਰੀ ਵਧੀਆ ਗੱਲਬਾਤ ਆ ਵੀਰੇ।
ਲੱਗਦਾ ਕਿਤੇ ਨਾ ਕਿਤੇ ਇਸ ਮਹੀਨੇ ਦੇ ਵਿੱਚ ਖਰਚਾ ਵੀ ਜ਼ਿਆਦਾ ਹੋ ਜਾਂਦਾ?
ਖਰਚਾ ਤਾਂ ਵੀਰੇ ਹੋਰ ਆ, ਕਿਉਂਕਿ ਸਿਸਟਰ ਆ ਕੇ ਕੈਨੇਡਾ ਤੋਂ ਆਏ ਹੋਏ ਨੇ, ਉਹ ਸ਼ੋਪਿੰਗ ਵਗੈਰਾ ਕਰਦੇ ਨੇ, ਕਹਿੰਦੇ ਘੁਮਾਰ ਮੰਡੀ ਜਾਣਾ। ਪਿਛਲੇ ਸਾਲ ਵੀ ਆਏ ਸੀ, 2 ਸਾਲ ਪਹਿਲਾਂ ਵੀ ਆਏ ਸੀ ਅਤੇ ਸ਼ੋਪਿੰਗ ਵਗੈਰਾ ਅਤੇ ਸਾਰਾ ਸਮਾਨ ਵਗੈਰਾ ਬਹੁਤ ਵਧੀਆ ਮਿਲਦਾ।
ਤਾਂ ਬਿਲਕੁਲ ਲੋਕ ਇਹ ਜ਼ਰੂਰ ਕਹਿ ਰਹੇ ਨੇ ਕਿ ਬਹੁਤ ਵਧੀਆ ਚੀਜ਼ਾਂ ਆਈਆਂ ਨੇ। ਤਾਂ ਇੱਕ ਵਾਰ ਫਿਰ ਤੋਂ ਦਿਖਾ ਦਈਏ ਕਿ ਹੋਰ ਵੀ ਅਸੀਂ ਜਿਹੜਾ ਦੁਕਾਨਾਂ ਦਾ ਰੁਖ ਕਰਾਂਗੇ, ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਲੋਕ ਖਰੀਦਦਾਰੀ ਕਰਨ ਦੇ ਲਈ ਜ਼ਰੂਰ ਪਹੁੰਚੇ ਨੇ ਔਰ ਇਹ ਕਿਹਾ ਜਾ ਸਕਦਾ ਹੈ ਕਿ ਦੁਕਾਨਾਂ ਜਿਹੜੀਆਂ ਨੇ ਜ਼ਰੂਰ ਸਜੀਆਂ ਨੇ, ਪਰ ਇਸ ਦੇ ਨਾਲ ਨਾਲ ਇਹ ਕਿਹਾ ਜਾ ਸਕਦਾ ਹੈ ਕਿ ਲੋਕ ਜਿੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ ਤਾਂ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਦੀਵਾਲੀ ਨੂੰ ਲੈ ਕੇ ਉਤਸ਼ਾਹ ਜਿਹੜਾ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ।
ਤਾਂ ਲਗਾਤਾਰ ਇਹ ਮਾਮਲਾ ਗਰਮਾਇਆ।
ਡੀਐਫਸੀ ਰਾਜੇਸ਼ ਆਰਿਆ ਦੇ ਗੁਰਨਾਮ ਸਿੰਘ ਚੜੂਨੀ ਨੇ ਥੱਪੜ ਮਾਰਿਆ ਹੈ। ਦੱਸ ਦਈਏ ਕਿ ਕਿਸਾਨ ਆਗੂ ਨੇ, ਹਰਿਆਣਾ ਨਾਲ ਸੰਬੰਧ ਰੱਖਦੇ ਨੇ ਗੁਰਨਾਮ ਸਿੰਘ ਚੜੂਨੀ ਅਤੇ ਕਿਸਾਨ ਅੰਦੋਲਨ ਦੇ ਵਿੱਚ ਵੀ ਮੁੱਖ ਭੂਮਿਕਾ ਦੇ ਵਿੱਚ ਰਹੇ। ਇਲੈਕਸ਼ਨ ਵੀ ਉਹਨਾਂ ਦੇ ਵੱਲੋਂ ਲੜੀ ਗਈ ਤੇ ਹੁਣ ਇੱਕ ਉਹਨਾਂ ਦੀ ਵੀਡੀਓ ਜਿਸ ਦੇ ਵਿੱਚ ਉਹ ਇੱਕ ਅਧਿਕਾਰੀ ਦੇ ਥੱਪੜ ਮਾਰਦੇ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਫੂਡ ਸਪਲਾਈ ਡਿਪਾਰਟਮੈਂਟ ਦੇ ਡੀਐਫਸੀ ਨੇ ਰਾਜੇਸ਼ ਆਰਿਆ, ਜਿਨ੍ਹਾਂ ਦੇ ਗੁਰਨਾਮ ਸਿੰਘ ਚੜੂਨੀ ਨੇ ਥੱਪੜ ਮਾਰਿਆ ਹੈ। ਕੁਰੂਕਸ਼ੇਤਰ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਕਿਸਾਨ ਇਕੱਠੇ ਹੋਏ ਸੀ। ਮਿਨੀ ਸਕੱਤਰੇ ਦੇ ਬਾਹਰ ਕਿਸਾਨਾਂ ਤੇ ਅਧਿਕਾਰੀਆਂ ਵਿਚਾਲੇ ਬਹਿਸਬਾਜ਼ੀ ਹੋ ਗਈ ਤੇ ਮੌਕੇ ਤੇ ਹੀ ਇਹ ਸਾਰਾ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਬੀਕੇਯੂ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਹ ਮਾਮਲਾ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਝੋਨੇ ਦੀ ਲਿਫਟਿੰਗ ਦੀ ਮੰਗ ਕਰ ਰਹੇ ਸੀ, ਪ੍ਰਦਰਸ਼ਨ ਕਰ ਰਹੇ ਸੀ ਤੇ ਇਸ ਦੌਰਾਨ ਬਹਿਸ ਹੋ ਜਾਂਦੀ ਹੈ। ਬਹਿਸ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਡੀਐਫਸੀ ਦੇ ਥੱਪੜ ਜੜ ਦਿੰਦੇ ਨੇ। ਪਹਿਲਾਂ ਇੱਕ ਵਾਰ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ।
ਕੀਤੀ ਜਾ ਸਕਦੀ ਹੈ, ਪਰ ਇਸ ਤਰ੍ਹਾਂ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਥੱਪੜ ਮਾਰਨਾ, ਨਾ ਹੀ ਕਿਸੇ ਸਰਕਾਰੀ ਅਧਿਕਾਰੀ ਨੂੰ ਇਹ ਹੱਕ ਹੈ ਕਿ ਕਿਸੇ ਦੇ ਥੱਪੜ ਮਾਰੇ ਤੇ ਨਾ ਹੀ ਕਿਸੇ ਕਿਸਾਨ ਆਗੂ ਨੂੰ ਕਿ ਕਿਸੇ ਸਰਕਾਰੀ ਅਧਿਕਾਰੀ ਦੇ ਇਸ ਤਰ੍ਹਾਂ ਜਨਤਕ ਤੌਰ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਥੱਪੜ ਜੜ ਦਿੱਤਾ ਜਾਵੇ। ਹਾਲਾਂਕਿ ਗੁਰਨਾਮ ਸਿੰਘ ਚੜੂਨੀ ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਬੀਕੇਯੂ ਪ੍ਰਧਾਨ ਨੇ ਗੁਰਨਾਮ ਸਿੰਘ ਚੜੂਨੀ ਤੇ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਕਿਸਾਨ ਇਕੱਠੇ ਹੋਏ ਸੀ, ਜਿਸ ਦੌਰਾਨ ਇਹ ਸਾਰਾ ਘਟਨਾਕ੍ਰਮ ਹੋਇਆ ਹੈ। ਇਸ ਖਬਰ ਤੇ ਮੇਰੇ ਸਹਿਯੋਗੀ ਅਸ਼ੋਕ ਯਾਦਵ ਮੌਜੂਦ ਨੇ। ਅਸ਼ੋਕ, ਪੂਰਾ ਮਾਮਲਾ ਸਮਝਣਾ ਚਾਹੁੰਦੇ ਹਾਂ, ਆਖਰ ਇੰਨੀ ਨੌਬਤ ਕਿਉਂ ਆਈ? ਗੁਰਨਾਮ ਸਿੰਘ ਚੜੂਨੀ ਤੈਸ਼ ਦੇ ਵਿੱਚੋਂ ਕਿਉਂ ਆ ਗਏ, ਕਿਉਂ ਗੁੱਸੇ ਦੇ ਵਿੱਚ ਆ ਗਏ ਕਿ ਉਹਨਾਂ ਨੇ ਥੱਪੜ ਜੜ ਦਿੱਤਾ?
देखिए, हरियाणा प्रदेश में इस समय धान की खरीद को लेकर कहीं ना कहीं जिस तरह से मंडियां लबालब भरी हुई हैं, तो उसी को लेकर गुरनाम सिंह चढूनी लगातार कह रहे थे कि उठान तेजी से हो और प्रदेश सरकार भी कह रही है कि उठान हो रहा है, मगर जो व्यवस्था को लेकर गुरनाम सिंह चढूनी नाराज दिखाई दे रहे थे और कल भी बाकायदा बैठे हुए थे, शांतिपूर्ण आंदोलन कर रहे थे, मगर आज कहीं ना कहीं जब अधिकारी उन्हें समझाने पहुंचे और तमाम जो खाद्य विभाग के अधिकारी हैं वो उन्हें पहुंचाने के लिए, समझाने के लिए पहुंचे, तो उसके बाद तहश में आ गए गुरनाम सिंह चढूनी और उन्होंने जो डीएफएससी के जो जिला खाद्य आपूर्ति अधिकारी राजेश आर्य उनको एक थप्पड़ जड़ दिया और उसके बाद हंगामा कहीं ना कहीं लगातार बढ़ता गया और उसके बाद जो जितने भी ये किसान थे उनको सभी को एक बस में भरकर ले जाया गया है, किस जगह ले जाया गया अभी ये पुष्टि नहीं हो पा रही है कि कहाँ ले जाया गया है, मगर फिलहाल जो धरना दे रहे थे वहां से सभी किसान उठा दिए गए हैं।
ਅਸ਼ੋਕ, ਜੇਕਰ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਕੀ ਡੀਐਫਸੀ ਰਾਜੇਸ਼ ਆਰਿਆ ਨੇ ਕੋਈ ਸ਼ਿਕਾਇਤ ਦਿੱਤੀ ਹੈ, ਕੋਈ ਡਿਊਟੀ 'ਚ ਵਿਘਨ ਪਾਉਣ ਦੀ, ਜਾਂ ਜਿਵੇਂ ਜਨਤਕ ਤੌਰ ਤੇ ਥੱਪੜ ਗੁਰਨਾਮ ਸਿੰਘ ਚੜੂਨੀ ਨੇ ਮਾਰਿਆ, ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕੋਈ ਲਿਖਤੀ ਤੌਰ ਤੇ, ਤੇ ਕੀ ਹੁਣ ਤੱਕ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
देखिए, डीएफएससी ने बाकायदा जो पुलिस के अधिकारी हैं उनको पूरा मामला बता दिया है कि वो लोग उनको समझाने आए थे और उसके बाद ये मामला तूल पकड़ गया। तो कहीं ना कहीं बाकायदा अब पुलिस इस पर क्या कार्रवाई करती है, मगर फिलहाल पुलिस ने जितने भी किसान बैठे हुए थे, लगभग 2 दर्जन किसान थे, उनको पुलिस की जो बस है उसमें भरकर ऐसा संभावना जताई जा रही है कि जो झांसा अम्बाला 152 डी है वहां ले जाया गया है। और फिलहाल पुलिस क्या कार्रवाई करती है, अभी पुलिस के जो अधिकारी कुछ भी इस पर बताने से इनकार कर रहे हैं, मगर जिस तरह से जो किसान थे जिनको पकड़ा हुआ था उनके सभी के मोबाइल भी बंद करवा दिए गए हैं, मगर ये आंदोलन कहीं ना कहीं तो लंबा खिंचता हुआ दिखाई देगा और डीएफएससी को जिस तरह से थप्पड़ मारा है उसके बाद ये आंदोलन उग्र होता हुआ दिखाई देगा।
ਅਸ਼ੋਕ, ਕੋਈ ਗੁਰਨਾਮ ਸਿੰਘ ਚੜੂਨੀ ਦਾ ਪ੍ਰਤੀਕਰਮ ਉਸ ਤੋਂ ਬਾਅਦ ਕਿ ਮੇਰੇ ਤੋਂ ਗਲਤ ਹੋਇਆ, ਮੈਨੂੰ ਕੋਈ ਪਛਤਾਵਾ, ਮੈਂ ਗੁੱਸੇ 'ਚ ਆ ਗਿਆ ਸੀ, ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਫਿਲਹਾਲ ਹੁਣ ਤੱਕ?
देखिए, गुरनाम सिंह चढूनी को थप्पड़ मारने के तुरंत बाद पुलिस जो वहां पर मौके पर खड़ी थी, पुलिस बल था और तमाम जो अधिकारी थे उन्होंने तुरंत पकड़ लिया और उनको बाकायदा जो डीएसपी लगे हुए थे वो पकड़कर पुलिस की गाड़ी में ले जाया गया है। फिलहाल अभी तक गुरनाम सिंह चढूनी की तरफ से कोई प्रतिक्रिया नहीं आई है, मगर कहीं ना कहीं ये धक्का मुक्की का या थप्पड़ मारने का वीडियो जो पूरी तरह से वायरल हो गया है और उसके बाद पूरी चर्चाएं हो रही कि ये गलत हुआ, नहीं आना चाहिए था, क्यों गुरनाम सिंह चढूनी ने तैश में आकर थप्पड़ क्यों मारा, पुलिस इन तमाम पहलुओं की जांच कर रही है।
ਠੀਕ ਹੈ ਅਸ਼ੋਕ, ਬਹੁਤ ਸ਼ੁਕਰੀਆ। ਅਸ਼ੋਕ ਯਾਦਵ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਗੁਰਨਾਮ ਸਿੰਘ ਚੜੂਨੀ ਕਿਸਾਨ ਆਗੂ ਨੇ। ਗੁਰਨਾਮ ਸਿੰਘ ਚੜੂਨੀ ਕਿਸਾਨ ਅੰਦੋਲਨ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਹੋਇਆ ਤਾਂ ਗੁਰਨਾਮ ਸਿੰਘ ਚੜੂਨੀ ਨੇ ਹਰਿਆਣਾ ਵਾਲੇ ਪਾਸਿਓਂ ਵੱਡੇ ਪੱਧਰ ਤੇ ਆਪਣੀ ਭੂਮਿਕਾ ਨਿਭਾਈ। ਪਰ ਇਸ ਵੇਲੇ ਜਦੋਂ ਗੁਰਨਾਮ ਸਿੰਘ ਚੜੂਨੀ ਕੁਰੂਕਸ਼ੇਤਰ ਦੇ ਵਿੱਚ ਇੱਕ ਪ੍ਰਦਰਸ਼ਨ ਕਰ ਰਹੇ ਸੀ, ਮਿੰਨੀ ਸਕੱਤਰੇਤ ਦੇ ਬਾਹਰ ਆਪਣੇ ਕੁਝ ਕਿਸਾਨ ਸਾਥੀਆਂ ਦੇ ਨਾਲ ਲਿਫਟਿੰਗ ਦੀ ਡੀਐਫਸੀ ਰਾਜੇਸ਼ ਆਰਿਆ ਦੇ ਗੁਰਨਾਮ ਸਿੰਘ ਚੜੂਨੀ ਨੇ ਥੱਪੜ ਮਾਰਿਆ ਹੈ। ਦੱਸ ਦਈਏ ਕਿ ਕਿਸਾਨ ਆਗੂ ਨੇ, ਹਰਿਆਣਾ ਨਾਲ ਸੰਬੰਧ ਰੱਖਦੇ ਨੇ ਗੁਰਨਾਮ ਸਿੰਘ ਚੜੂਨੀ ਅਤੇ ਕਿਸਾਨ ਅੰਦੋਲਨ ਦੇ ਵਿੱਚ ਵੀ ਮੁੱਖ ਭੂਮਿਕਾ ਦੇ ਵਿੱਚ ਰਹੇ। ਇਲੈਕਸ਼ਨ ਵੀ ਉਹਨਾਂ ਦੇ ਵੱਲੋਂ ਲੜੀ ਗਈ ਤੇ ਹੁਣ ਇੱਕ ਉਹਨਾਂ ਦੀ ਵੀਡੀਓ ਜਿਸ ਦੇ ਵਿੱਚ ਉਹ ਇੱਕ ਅਧਿਕਾਰੀ ਦੇ ਥੱਪੜ ਮਾਰਦੇ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਫੂਡ ਸਪਲਾਈ ਡਿਪਾਰਟਮੈਂਟ ਦੇ ਡੀਐਫਸੀ ਨੇ ਰਾਜੇਸ਼ ਆਰਿਆ, ਜਿਨ੍ਹਾਂ ਦੇ ਗੁਰਨਾਮ ਸਿੰਘ ਚੜੂਨੀ ਨੇ ਥੱਪੜ ਮਾਰਿਆ ਹੈ। ਕੁਰੂਕਸ਼ੇਤਰ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਕਿਸਾਨ ਇਕੱਠੇ ਹੋਏ ਸੀ। ਮਿਨੀ ਸਕੱਤਰੇ ਦੇ ਬਾਹਰ ਕਿਸਾਨਾਂ ਤੇ ਅਧਿਕਾਰੀਆਂ ਵਿਚਾਲੇ ਬਹਿਸਬਾਜ਼ੀ ਹੋ ਗਈ ਤੇ ਮੌਕੇ ਤੇ ਹੀ ਇਹ ਸਾਰਾ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਬੀਕੇਯੂ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਹ ਮਾਮਲਾ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਝੋਨੇ ਦੀ ਲਿਫਟਿੰਗ ਦੀ ਮੰਗ ਕਰ ਰਹੇ ਸੀ, ਪ੍ਰਦਰਸ਼ਨ ਕਰ ਰਹੇ ਸੀ ਤੇ ਇਸ ਦੌਰਾਨ ਬਹਿਸ ਹੋ ਜਾਂਦੀ ਹੈ। ਬਹਿਸ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਡੀਐਫਸੀ ਦੇ ਥੱਪੜ।
ਰੋਹਤਕ ਦੇ ਏਐਸਆਈ ਸੁਸਾਈਡ ਕੇਸ ਦੇ ਵਿੱਚ ਵੱਡਾ ਐਕਸ਼ਨ। ਏਡੀਜੀਪੀ ਦੀ ਪਤਨੀ ਅਮਨੀਤ ਪੀ ਕੁਮਾਰ ਤੇ ਐਫਆਈਆਰ ਦਰਜ। ਐਮਐਲਏ ਭਰਾ ਅਮਿਤ ਰਤਨ ਤੇ ਵੀ ਪਰਚਾ ਦਰਜ। ਏਐਸਆਈ sandeep lather ਨੇ ਸੁਸਾਈਡ ਤੋਂ ਪਹਿਲਾਂ ਏਡੀਜੀਪੀ ਅਤੇ ਪਰਿਵਾਰ ਤੇ ਲਗਾਏ ਸਨ ਗੰਭੀਰ ਇਲਜ਼ਾਮ। ਐਫਆਈਆਰ ਦਰਜ ਹੋਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਰਾਜ਼ੀ ਹੋਇਆ ਐਸਆਈ ਦਾ ਪਰਿਵਾਰ। ਥੋੜੀ ਦੇਰ ਦੇ ਵਿੱਚ ਰੋਹਤਕ ਪੀਜੀਆਈ 'ਚ ਹੋਏਗਾ ਪੋਸਟਮਾਰਟਮ। ਅੱਜ ਹੀ ਜੀਂਦ ਦੇ ਜੁਲਾਨਾ ਦੇ ਵਿੱਚ ਹੋਏਗਾ ਅੰਤਿਮ ਸੰਸਕਾਰ। ਦੀਵਾਲੀ ਤੋਂ ਪਹਿਲਾਂ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ। ਅੰਮ੍ਰਿਤਸਰ ਦੇ ਸਰਹੱਦੀ ਪਿੰਡ 13 ਤੋਂ 3 ਗ੍ਰਨੇਡ ਅਤੇ 1.5 ਕਿਲੋ ਆਰਡੀਐਕਸ ਬਰਾਮਦ। ਬੈਗ ਦੇ ਵਿੱਚ ਪਾ ਕੇ ਖੇਤਾਂ 'ਚ ਲੁਕਾਈ ਸੀ ਵਿਸਫੋਟਕ ਸਮੱਗਰੀ। ਹਾਈ ਵੋਲਟੇਜ ਡਰਾਮੇ ਤੋਂ ਬਾਅਦ navneet chaturvedi ਗ੍ਰਿਫਤਾਰ। ਅੱਜ ਰੋਪੜ ਕੋਰਟ 'ਚ ਪੇਸ਼ ਕਰੇਗੀ ਪੰਜਾਬ ਪੁਲਿਸ। ਚਤੁਰਵੇਦੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਫਰਜ਼ੀ ਦਸਤਖਤਾਂ ਦੇ ਨਾਲ rajya sabha ਨਾਮਜ਼ਦਗੀ ਭਰਨ ਦੇ ਇਲਜ਼ਾਮ। supreme court ਦੇ ਵਿੱਚ ਮੌਤ ਦੀ ਸਜ਼ਾ ਦਾ ਤਰੀਕਾ ਬਦਲਣ ਦੀ ਅਪੀਲ। ਫਾਂਸੀ ਦੀ ਥਾਂ ਤੇ ਜ਼ਹਿਰ ਦਾ ਟੀਕਾ ਜਾਂ ਗੈਸ ਚੈਂਬਰ ਰਾਹੀਂ ਸਜ਼ਾ ਦੇਣ ਦੀ ਮੰਗ। ਕੇਂਦਰ ਦਾ ਜਵਾਬ, ਇਹ ਬਦਲ ਵਿਹਾਰਕ ਨਹੀਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦਾਅਵਾ, ਕਿਹਾ ਹੁਣ ਰੂਸ ਤੋਂ ਤੇਲ ਨਹੀਂ ਖਰੀਦੇਗਾ ਭਾਰਤ। pm modi ਨੇ ਦਿੱਤਾ ਭਰੋਸਾ। ਗੁਰਦਾਸਪੁਰ ਦੇ ਵਿੱਚ ਕੱਪੜਾ ਸ਼ੋਰੂਮ ਦੇ ਮਾਲਕ ਤੇ ਜਾਨਲੇਵਾ ਹਮਲਾ। ਅਣਪਛਾਤਿਆਂ ਨੇ ਸ਼ਰੇਆਮ ਮਾਰੀ ਗੋਲੀ। ਸ਼ੋਰੂਮ ਮਾਲਕ ਦੀ ਹਾਲਤ ਬਣੀ ਹੋਈ ਹੈ ਨਾਜ਼ੁਕ। ਹਰਿਆਣਾ ਦੇ ਏਡੀਜੀਪੀ ਦੀਆਂ ਅੱਜ ਪ੍ਰਵਾਹ ਕੀਤੀਆਂ ਜਾਣਗੀਆਂ ਅਸਥੀਆਂ। ਪਤਨੀਆਂ ਤੇ ਬੇਟੀਆਂ ਜਾਣਗੀਆਂ ਹਰਿਦੁਆਰ। ਕੱਲ ਕੀਤਾ ਗਿਆ ਸੀ ਪੂਰਨ ਕੁਮਾਰ ਦਾ ਸੰਸਕਾਰ।
ਦੀਵਾਲੀ ਤੋਂ ਪਹਿਲਾਂ ਲਗਾਤਾਰ ਵਧ ਰਹੀ ਸੋਨੇ ਦੀ ਚਮਕ, 1,27,000 ਦੇ ਕਰੀਬ ਪਹੁੰਚਿਆ ਰੇਟ, ਚਾਂਦੀ ਦੇ ਵੀ ਵਧੇ ਭਾਅ। ਕਾਮਨਵੈਲਥ ਗੇਮਜ਼ 2030 ਦੇ ਲਈ ਭਾਰਤ ਤਿਆਰ। ਇਸ ਵਾਰ ਅਹਿਮਦਾਬਾਦ ਦੇ ਵਿੱਚ ਹੋ ਸਕਦਾ ਹੈ ਖੇਡਾਂ ਦਾ ਮਹਾਕੁੰਭ। 26 ਨਵੰਬਰ ਨੂੰ ਕਾਮਨਵੈਲਥ ਜਨਰਲ ਅਸੈਂਬਲੀ ਦੇ ਵਿੱਚ ਹੋਵੇਗਾ ਫਾਈਨਲ ਫੈਸਲਾ। ਤਾਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਨਜ਼ਰ ਆਉਣਗੇ ਦਿਲਜੀਤ ਦੋਸਾਂਝ। ਅਮਿਤਾਭ ਬੱਚਨ ਦੇ ਸਾਹਮਣੇ ਹੌਟ ਸੀਟ ਤੇ ਬੈਠ ਕੇ ਸਵਾਲਾਂ ਦਾ ਦੇਣਗੇ ਜਵਾਬ। ਹੜ੍ਹ ਪੀੜਤਾਂ ਨੂੰ ਦਾਨ ਦੇਣਗੇ ਜਿੱਤੀ ਹੋਈ ਰਕਮ।